ABP Sanjha, ਤੁਹਾਨੂੰ ਰੱਖੇ ਅੱਗੇ।
ਜਨਵਰੀ ਦਾ ਮਹੀਨਾ ਪਿਆਜ਼ ਦੀ ਖੇਤੀ ਲਈ ਢੁਕਵਾਂ ਹੈ। ਜੇਕਰ ਪਨੀਰੀ ਬੀਜੀ ਹੋਈ ਹੈ ਤਾਂ ਉਸ ਨੂੰ ਪੁੱਟ ਕੇ ਖੇਤ ਵਿੱਚ ਲਗਾਉਣ ਦਾ ਸਮਾਂ ਹੈ। ਪਿਆਜ਼ ਉਤਪਾਦਨ ਲਈ ਪੰਜਾਬ ਦਾ ਮੌਸਮ ਅਤੇ ਵਾਤਾਵਰਨ ਅਨੁਕੂਲ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਪਿਆਜ਼ ਦੀਆਂ ਕੁਝ ਅਜਿਹੀਆਂ ਕਿਸਮਾਂ ਤਿਆਰ ਕੀਤੀਆਂ ਨੇ ਜਿਨ੍ਹਾਂ ਦੀ ਉਤਪਾਦਨ ਸਮਰੱਥਾ 21 ਟਨ ਪ੍ਰਤੀ ਹੈਕਟੇਅਰ ਹੈ, ਜਦੋਂ ਕਿ ਹੋਰ ਸੂਬਿਆਂ ਦੀ ਪਿਆਜ਼ ਦੀ ਉਤਪਾਦਨ ਸਮਰੱਥਾ 11.5 ਟਨ ਪ੍ਰਤੀ ਹੈਕਟੇਅਰ ਹੈ। ਪਿਆਜ਼ ਦੀਆਂ ਇਹਨਾਂ ਬਰੀਡਾਂ ਵਿੱਚ ਪੰਜਾਬ ਨਰੋਆ, PRO6 ਅਤੇ ਪੰਜਾਬ ਰੈੱਡ ਰਾਊਂਡ ਮੁੱਖ ਹਨ। ਚੰਗੀ ਫਸਲ ਤੋਂ ਇੱਕ ਏਕੜ ਵਿੱਚੋਂ 150 ਕੁਇੰਟਲ ਪਿਆਜ਼ ਪ੍ਰਾਪਤ ਹੋ ਜਾਂਦੇ ਨੇ। ਖੇਤੀ ਮਾਹਿਰਾਂ ਅਨੁਸਾਰ ਖੇਤ ਤਿਆਰ ਕਰਦੇ ਸਮੇਂ 20 ਟਨ ਰੂੜੀ ਪਾਓ। ਇਸ ਤੋਂ ਇਲਾਵਾ ਇੱਕ ਏਕੜ ਲਈ 90 kilo urea, 125 kilo super phosphate ਅਤੇ 35 ਕਿਲੋ ਮੂਰੀਏਟ ਆਫ ਪੋਟਾਸ਼ ਪ੍ਰਤੀ ਏਕੜ ਪਾਵੋ। ਅੱਧਾ ਯੂਰੀਆ, ਸਾਰੀ ਸੁਪਰ ਫਾਸਫੇਟ ਅਤੇ ਪੋਟਾਸ਼ ਬਿਜਾਈ ਸਮੇਂ ਪਾਵੋ। ਬਾਕੀ ਦਾ ਯੂਰੀਆ ਇੱਕ ਮਹੀਨੇ ਪਿੱਛੋਂ ਪਾਵੋ। ਬੂਟੇ ਲਗਾਉਂਦੇ ਸਮੇਂ ਲਾਈਨਾਂ ਵਿਚਕਾਰ 15 ਅਤੇ ਬੂਟਿਆਂ ਵਿਚਕਾਰ 7.5 ਸੈਂਟੀਮੀਟਰ ਦਾ ਫਾਸਲਾ ਰੱਖੋ। ਪਨੀਰੀ ਲਗਾਉਣ ਪਿੱਛੋਂ ਪਾਣੀ ਦੇਵੋ। ਨਦੀਨਾਂ ਦੀ ਰੋਕਥਾਮ ਲਈ ਗੋਡੀ ਕਰੋ। PRO 6 ਕੇਵਲ 4 ਮਹੀਨਿਆਂ ਵਿੱਚ ਤਿਆਰ ਹੋ ਜਾਂਦੀ ਹੈ ਅਤੇ ਇਸ ਦਾ ਝਾੜ ਵੀ ਵੱਧ ਹੈ। ਜਦੋਂ ਬੂਟਿਆਂ ਦੀਆਂ ਭੂਕਾਂ ਸੁੱਕ ਜਾਣ ਤਾਂ ਸਮਝੋ ਕਿ ਫਸਲ ਪੁੱਟਣ ਲਈ ਤਿਆਰ ਹੈ।
ABP Sanjha, ਤੁਹਾਨੂੰ ਰੱਖੇ ਅੱਗੇ।